ਤੁਹਾਡਾ ਸਾਰਿਆਂ ਦਾ ਮੇਰੇ ਗੁਰਬਾਣੀ ਚੈਨਲ ਉੱਤੇ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇੱਥੇ ਅਸੀਂ ਸਿੱਖ ਧਰਮ ਬਾਰੇ ਲੋਕਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਦਿੰਦੇ ਹਾਂ ਅਤੇ ਸਿੱਖ ਧਰਮ ਬਾਰੇ ਜਾਗਰੂਕ ਕਰਦੇ ਹਾਂ ਅਤੇ ਤੁਸੀਂ ਵੀ ਆਪਣਾ ਫਰਜ਼ ਸਮਝ ਕੇ ਇਸ ਚੈਨਲ ਨੂੰ ਲਾਈਕ ਅਤੇ ਸ਼ੇਅਰ ਕਰੋ ਤਾਂ ਕਿ ਲੋਕ ਸਿੱਖ ਧਰਮ ਬਾਰੇ ਜ਼ਿਆਦਾ ਤੋਂ ਜ਼ਿਆਦਾ ਜਾਣ ਸਕਣ। ਅੱਜ ਮੈਂ ਤੁਹਾਨੂੰ ਭਾਈ ਜਸਵੰਤ ਸਿੰਘ ਜੀ ਖਾਲੜਾ ਬਾਰੇ ਦੱਸਣ ਜਾ ਰਿਹਾ ਹਾਂ। ਉਹਨਾਂ ਦੀ ਜ਼ਿੰਦਗੀ, ਉਹਨਾਂ ਦੇ ਸੰਘਰਸ਼ ਅਤੇ ਉਹਨਾਂ ਦੀ ਮੌਤ, ਸਾਰਾ ਕੁਝ ਅੱਜ ਜਸਵੰਤ ਸਿੰਘ ਜੀ ਖਾਲੜਾ ਬਾਰੇ ਅੱਜ ਤੁਹਾਨੂੰ ਮੈਂ ਅਜਮੇਰ ਸਿੰਘ ਦੀ ਲਿਖੀ ਹੋਈ ਕਿਤਾਬ ਵਿੱਚੋਂ ਜਾਣਕਾਰੀ ਦੇਣ ਜਾ ਰਿਹਾ ਹਾਂ।
ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ।
ਭਾਈ ਜਸਵੰਤ ਸਿੰਘ ਜੀ ਖਾਲੜਾ ਵਾਂਗ ਉਹਨਾਂ ਦਾ ਪਰਿਵਾਰ ਵੀ ਬਹੁਤ ਬਹਾਦਰ ਅਤੇ ਦਲੇਰ ਸੀ। ਇਹਨਾਂ ਦੇ ਪੂਰਵਜਾਂ ਨੇ ਅਠਾਰਾਂ ਸੌ ਦੇ ਵਿੱਚ ਪਠਾਣਾਂ ਨਾਲ ਜੰਗਾਂ ਲੜੀਆਂ ਅਤੇ ਜਿੱਤ ਪ੍ਰਾਪਤ ਕੀਤੀ ਸੀ, ਤਾਂ ਹੀ ਇਹਨਾਂ ਦੇ ਖੂਨ ਦੇ ਵਿੱਚ ਦਲੇਰੀ ਅਤੇ ਜ਼ੁਲਮ ਦੇ ਵਿਰੁੱਧ ਲੜਨ ਦੀ ਇੱਕ ਬਹੁਤ ਹੀ ਜ਼ਿਆਦਾ ਉਤਸ਼ਾਹਿਕਤਾ ਸੀ ਅਤੇ ਇਹਨਾਂ ਨੇ ਅੱਗੇ ਜਾ ਕੇ ਸਿੱਖ ਧਰਮ ਲਈ ਆਪਣੀ ਜਾਨ ਕੁਰਬਾਨ ਕੀਤੀ। ਦੋ ਨਵੰਬਰ ਉੱਨੀ ਸੌ ਬਵੰਜਾ ਤਰਨਤਾਰਨ ਵਿੱਚ ਸਰਦਾਰ ਕਰਤਾਰ ਸਿੰਘ ਦੇ ਘਰ ਜਸਵੰਤ ਸਿੰਘ ਖਾਲੜਾ ਜੀ ਦਾ ਜਨਮ ਹੋਇਆ ਸੀ। ਇਹਨਾਂ ਨੇ ਆਪਣੀ ਪਹਿਲੀ ਪੜ੍ਹਾਈ ਆਪਣੇ ਪਿੰਡ ਦੇ ਸਕੂਲ ਵਿੱਚ ਹੀ ਰਹਿ ਕੇ ਪ੍ਰਾਪਤ ਕੀਤੀ। ਫਿਰ ਆਪਣੀ ਅਗਲੀ ਪੜ੍ਹਾਈ ਲਈ ਉੱਨੀ ਸੌ ਅਠਾਹਠ ਵਿੱਚ ਉਹਨਾਂ ਨੇ ਤਰਨਤਾਰਨ ਦੇ ਕਾਲਜ ਵਿੱਚ ਜਾ ਕੇ ਐਡਮਿਸ਼ਨ ਲੈ ਲਈ। ਉੱਥੇ ਉਹਨਾਂ ਨੇ ਜਾ ਕੇ ਸਿੱਖ ਫਾਊਂਡੇਸ਼ਨ ਵਿੱਚ ਮੈਂਬਰ ਬਣ ਗਏ ਅਤੇ ਉਹ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰਦੇ ਸਨ ਆਪਣੇ ਧਰਮ ਬਾਰੇ ਅਤੇ ਉਹਨਾਂ ਦੇ ਹੱਕਾਂ ਬਾਰੇ। ਇਹਨਾਂ ਨੇ ਆਪਣੀ ਪਹਿਲੀ ਗ੍ਰਿਫਤਾਰੀ ਉੱਨੀ ਸੌ ਬਹੱਤਰ ਵਿੱਚ ਇੱਕ ਸਿਨੇਮੇ ਦੇ ਖਿਲਾਫ ਰੋਸ ਪ੍ਰਦਰਸ਼ਨ ਵਜੋਂ ਦਿੱਤੀ ਸੀ, ਕਿਉਂਕਿ ਉੱਥੇ ਬਹੁਤ ਹੀ ਜ਼ਿਆਦਾ ਟਿਕਟਾਂ ਬਲੈਕ ਵਿੱਚ ਕੀਤੀਆਂ ਜਾਂਦੀਆਂ ਸਨ ਅਤੇ ਇਹਨਾਂ ਨੇ ਉੱਥੇ ਜਾ ਕੇ ਰੋਸ ਪ੍ਰਦਰਸ਼ਨ ਕੀਤਾ, ਤਾਂ ਕਰਕੇ ਇਹਨਾਂ ਦੀ ਪਹਿਲੀ ਗ੍ਰਿਫਤਾਰੀ ਹੋਈ ਸੀ, ਕਿਉਂਕਿ ਜੋ ਸਿਨੇਮੇ ਦਾ ਮਾਲਕ ਸੀ ਉਹਦੀ ਸਰਕਾਰਾਂ ਨਾਲ ਨੇੜਤਾ ਸੀ ਅਤੇ ਉਹ ਨਹੀਂ ਚਾਹੁੰਦਾ ਸੀ ਕਿ ਉਹਦਾ ਕੋਈ ਵੀ ਘਾਟਾ ਹੋਵੇ, ਤਾਂ ਕਰਕੇ ਇਹਨਾਂ ਨੂੰ ਉਸ ਸਮੇਂ ਜੇਲ੍ਹ ਦੇ ਵਿੱਚ ਜਾਣਾ ਪਿਆ। ਪਰ ਜੇਲ੍ਹ ਦੇ ਵਿੱਚ ਜਾ ਕੇ ਇਹਨਾਂ ਦੀ ਜਾਣਕਾਰੀ ਅਤੇ ਇਹਨਾਂ ਦੀ ਨੇੜਤਾ ਬਹੁਤ ਐਸੇ ਲੋਕਾਂ ਨਾਲ ਵਧੀ ਜੋ ਕਿ ਆਪਣੀ ਕੌਮ ਦੇ ਲਈ ਲੜ ਲੜਦੇ ਹੋਏ ਜੇਲ੍ਹਾਂ ਵਿੱਚ ਗਏ ਸਨ। ਇਹਨਾਂ ਨੇ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਅਤੇ ਜੇਲ੍ਹ ਤੋਂ ਬਾਹਰ ਨਿਕਲ ਕੇ ਅੱਗੇ ਜੋ ਵੀ ਇਹ ਸਿੱਖ ਧਰਮ ਲਈ ਕਰ ਸਕਦੇ ਹਨ, ਉਹ ਕਰਨ ਦੇ ਲਈ ਉਹਨਾਂ ਨਾਲ ਸਲਾਹਾਂ ਕੀਤੀਆਂ। ਜਦੋਂ ਉੱਨੀ ਸੌ ਤਿਹੱਤਰ ਵਿੱਚ ਜੇਲ੍ਹ ਤੋਂ ਬਾਹਰ ਆਏ ਤਾਂ ਉਹ ਨੌਜਵਾਨ ਸਭਾ ਦੇ ਨਾਲ ਜੁੜ ਗਏ ਅਤੇ ਇਹਨਾਂ ਨੇ ਇੱਥੇ ਬਹੁਤ ਜ਼ਿਆਦਾ ਲੋਕਾਂ ਨੂੰ ਜੋੜਿਆ ਅਤੇ ਬਹੁਤ ਰੋਸ ਪ੍ਰਦਰਸ਼ਨ ਕੀਤੇ। ਤਾਂ ਇਹਨਾਂ ਨੇ ਜੋ ਵੱਡੇ ਵਪਾਰੀ ਸਨ, ਉਹ ਡੀਜ਼ਲ ਅਤੇ ਜੋ ਖਾਦਾਂ ਸੀਗੀਆਂ ਉਹ ਸਟੋਰ ਕਰਦੇ ਸੀ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਵੱਧ ਪ੍ਰਾਈਜ਼ ਦੇ ਵਿੱਚ ਲੋਕਾਂ ਨੂੰ ਵੇਚਦੇ ਸਨ। ਤਾਂ ਇਹਨਾਂ ਨੇ ਇੱਕ ਅੰਦੋਲਨ ਵਿੱਢਿਆ ਅਤੇ ਜੋ ਵੀ ਗੋਦਾਮ ਸੀ ਉਹਨਾਂ ਵਿੱਚ ਛਾਪੇਮਾਰੀ ਮਾਰ ਕੇ ਜੋ ਵੀ ਸਹੀ ਰੇਟਾਂ 'ਤੇ ਖਾਦ ਅਤੇ ਡੀਜ਼ਲ ਲੋਕਾਂ ਨੂੰ ਪਹੁੰਚਾ ਸਕਦੇ ਸਨ, ਇਹਨਾਂ ਨੇ ਪਹੁੰਚਾਈ। ਅਤੇ ਉੱਨੀ ਸੌ ਚੁਹੱਤਰ ਵਿੱਚ ਇਹਨਾਂ ਨੇ ਨੌਜਵਾਨ ਸਭਾ ਨਾਲ ਜੁੜ ਕੇ ਇੱਕ ਮੁਹਿੰਮ ਜੋੜੀ, ਜੋ ਵੀ ਲੋਕ ਵਿਆਹਾਂ 'ਤੇ ਜ਼ਿਆਦਾ ਖਰਚਾ ਕਰਦੇ ਸਨ ਉਹਨਾਂ ਨੂੰ ਜਾਣਕਾਰੀ ਦਿੱਤੀ ਬਈ ਉਹ ਸਹੀ ਖਰਚਾ ਕਰਕੇ ਆਪਣੇ ਕਿਵੇਂ ਖਰਚੇ ਬਚਾ ਸਕਦੇ ਹਨ ਅਤੇ ਬੇਫਜ਼ੂਲੀ ਖਰਚੇ ਤੋਂ ਅਤੇ ਕਰਜ਼ੇ ਤੋਂ ਬਚ ਸਕਦੇ ਹਨ। ਇਸੇ ਦੇ ਚੱਲਦੇ ਹੀ ਇਹਨਾਂ ਨੇ ਆਪਣਾ ਵਿਆਹ ਵੀ ਬਹੁਤ ਸਾਦੇ ਤਰੀਕੇ ਨਾਲ ਕੀਤਾ।
ਉੱਨੀ ਸੌ ਛਿਹੱਤਰ ਵਿੱਚ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਨੇ ਹੋਮਗਾਰਡ ਦੇ ਨੌਕਰੀ ਦੇ ਲਈ ਆਪਣੀ ਅਰਜ਼ੀ ਭਰੀ, ਜੋ ਝੱਟ ਪ੍ਰਵਾਨ ਹੋ ਗਈ। ਪਰ ਇਹਨਾਂ ਦਾ ਮਨ ਉਸ ਨੌਕਰੀ ਵਿੱਚ ਨਹੀਂ ਲੱਗਿਆ, ਕਿਉਂਕਿ ਇਹ ਕੈਨੇਡਾ ਜਾਣਾ ਚਾਹੁੰਦੇ ਸਨ। ਇਹਨਾਂ ਨੇ ਕੈਨੇਡਾ ਜਾਣ ਲਈ ਆਪਣੇ ਸਾਰੇ ਦਸਤਾਵੇਜ਼ ਵੀ ਤਿਆਰ ਕਰ ਲਏ ਸਨ, ਪਰ ਇਹਨਾਂ ਦੇ ਪਹਿਲਾਂ ਹੀ ਤਿੰਨ ਭਰਾ ਜੋ ਕਿ ਵਿਦੇਸ਼ ਵਿੱਚ ਸਨ, ਉਹਨਾਂ ਕਰਕੇ ਇਹਨਾਂ ਦੇ ਪਿਤਾ ਜੀ ਨੇ ਇਹਨਾਂ ਨੂੰ ਵਿਦੇਸ਼ ਜਾਣ ਦੀ ਆਗਿਆ ਨਹੀਂ ਦਿੱਤੀ। ਆਪਣੇ ਪਿਤਾ ਜੀ ਦੇ ਕਹਿਣ ਦੇ ਉੱਤੇ ਇਹਨਾਂ ਨੇ ਇਹ ਇਰਾਦਾ ਤਿਆਗ ਦਿੱਤਾ। ਇਸ ਤੋਂ ਬਾਅਦ ਛੱਬੀ ਜੂਨ ਉੱਨੀ ਸੌ ਪਝੱਤਰ ਨੂੰ ਇੰਦਰਾ ਗਾਂਧੀ ਨੇ ਦੇਸ਼ ਦੇ ਅੰਦਰ ਐਮਰਜੈਂਸੀ ਲਾ ਕੇ ਲੋਕਾਂ ਤੋਂ ਉਹਨਾਂ ਦੇ ਹੱਕ ਖੋਹ ਲਏ ਅਤੇ ਬਹੁਤ ਜ਼ਿਆਦਾ ਲੋਕਾਂ ਨੂੰ ਬੇਵਜ੍ਹਾ ਹੀ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ। ਇਸ ਦੌਰਾਨ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਆਪਣਾ ਨਾਮ ਬਦਲ ਕੇ ਇਸ ਦਾ ਬਹੁਤ ਵੱਧ ਚੜ੍ਹ ਕੇ ਆਪਣੇ ਸਾਥੀਆਂ ਦੇ ਨਾਲ ਵਿਰੋਧ ਕੀਤਾ। ਪਰ ਫਿਰ ਵੀ ਪੁਲਿਸ ਨੇ ਇਹਨਾਂ ਦੇ ਸਾਥੀਆਂ ਅਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਇਹਨਾਂ 'ਤੇ ਬਹੁਤ ਜ਼ਿਆਦਾ ਤਸ਼ੱਦਦ ਢਾਇਆ ਅਤੇ ਇਹਨਾਂ ਨੂੰ ਪੰਜਾਬ ਦੀਆਂ ਵੱਖ-ਵੱਖ ਅਤੇ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰੱਖ ਕੇ ਇਹਨਾਂ ਦੀ ਕੁੱਟਮਾਰ ਕੀਤੀ ਗਈ ਅਤੇ ਇਹਨਾਂ ਨੂੰ ਭੁੱਖਾ ਰੱਖਿਆ ਗਿਆ। ਭਾਵੇਂ ਕਿ ਪੁਲਿਸ ਨੇ ਸਰਕਾਰ ਦਾ ਪੱਖ ਪੂਰਨ ਲਈ ਇਹਨਾਂ ਨੂੰ ਬਹੁਤ ਟੌਰਚਰ ਕੀਤਾ, ਪਰ ਇਹ ਉਸ ਘਟਨਾ ਤੋਂ ਬਾਅਦ ਹੋਰ ਵੀ ਜ਼ਿਆਦਾ ਦਲੇਰ ਹੋ ਗਏ ਅਤੇ ਉੱਨੀ ਸੌ ਸਤੱਤਰ ਤੋਂ ਬਾਅਦ ਇਸ ਘਟਨਾ ਕਰਕੇ ਸਾਰੇ ਦੇਸ਼ ਦੇ ਵਿੱਚੋਂ ਅਤੇ ਪੰਜਾਬ ਦੇ ਵਿੱਚੋਂ ਕਾਂਗਰਸ ਦੀ ਬਹੁਤ ਬੁਰੀ ਤਰ੍ਹਾਂ ਹਾਰ ਹੋਈ ਅਤੇ ਕਾਂਗਰਸ ਦਾ ਬਿਲਕੁਲ ਇੱਕ ਤਰ੍ਹਾਂ ਸਫਾਇਆ ਹੋ ਗਿਆ। ਅਤੇ ਇਸ ਤੋਂ ਬਾਅਦ ਪੰਜਾਬ ਦੇ ਵਿੱਚ ਅਕਾਲੀ ਦਲ ਪਾਰਟੀ ਦੀ ਸਰਕਾਰ ਬਣੀ ਅਤੇ ਅਕਾਲੀ ਦਲ ਪਾਰਟੀ ਨੇ ਸਰਦਾਰ ਜਸਵੰਤ ਸਿੰਘ ਜੀ ਖਾਲੜਾ ਤੱਕ ਅਪਰੋਚ ਕੀਤੀ ਕਿ ਉਹ ਉਹਨਾਂ ਦੀ ਪਾਰਟੀ ਵਿੱਚ ਆ ਕੇ ਉਹਨਾਂ ਦੀ ਪਾਰਟੀ ਵੱਲੋਂ ਚੋਣ ਲੜਨ, ਪਰ ਇਹਨਾਂ ਨੇ ਬਹੁਤ ਹੀ ਅਦਬ ਨਾਲ ਇਹ ਫੈਸਲਾ ਠੁਕਰਾ ਦਿੱਤਾ, ਕਿਉਂਕਿ ਇਹ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਸਨ ਅਤੇ ਰਾਜਨੀਤੀਆਂ ਪਾਰਟੀਆਂ ਤੋਂ ਦੂਰ ਰਹਿਣਾ ਚਾਹੁੰਦੇ ਸਨ। ਇਸੇ ਦੌਰਾਨ ਉੱਨੀ ਸੌ ਅਠੱਤਰ ਵਿੱਚ ਵਿਸਾਖੀ ਵੇਲੇ ਨਕਲੀ ਨਿਰੰਕਾਰੀਆਂ ਵੱਲੋਂ ਤੇਰ੍ਹਾਂ ਸਿੱਖ ਸ਼ਰਧਾਲੂਆਂ ਨੂੰ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਤਾਂ ਕਰਕੇ ਸਿੱਖਾਂ ਅਤੇ ਨਿਰੰਕਾਰੀਆਂ ਦਾ ਨਾਮ ਖਰਾਬ ਹੋ ਰਿਹਾ ਸੀ। ਇਸੇ ਦੌਰਾਨ ਸਰਦਾਰ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਇਨਸਾਫ ਲਈ ਹੋਕਾ ਦਿੱਤਾ ਅਤੇ ਸਿੱਖ ਲੋਕਾਂ ਨੂੰ ਵੱਧ ਤੋਂ ਵੱਧ ਇਸ ਸੰਘਰਸ਼ ਵਿੱਚ ਜੁੜਨ ਦੀ ਅਪੀਲ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਕਹਿਣ ਦੇ ਉੱਤੇ ਜੋ ਲੋਕ ਕਮਿਊਨਿਸਟ ਵਿਚਾਰਧਾਰਾ ਨਾਲ ਖਾਸ ਕਰਕੇ ਸਿੱਖ ਜੁੜੇ ਹੋਏ ਸਨ, ਉਹ ਵੀ ਸਿੱਖੀ ਦੀ ਲਹਿਰ ਦੇ ਵਿੱਚ ਇਨਸਾਫ ਦੇ ਲਈ ਕੁੱਦ ਪਏ ਅਤੇ ਇਸੇ ਦੌਰਾਨ ਜਸ ਭਾਈ ਜਸਵੰਤ ਸਿੰਘ ਖਾਲੜਾ ਜੀ ਵੀ ਆਪਣੀ ਵਿਰਾਸਤ ਨੂੰ ਕਾਇਮ ਰੱਖਦੇ ਹੋਏ ਇਸ ਸੰਘਰਸ਼ ਦੇ ਲਈ ਤਿਆਰ ਹੋ ਗਏ। ਇਸ ਦੌਰਾਨ ਉਹਨਾਂ ਦੇ ਤਿੰਨੇ ਭਰਾ ਵਿਦੇਸ਼ ਵਿੱਚ ਗਏ ਹੋਏ ਸਨ ਅਤੇ ਉੱਨੀ ਸੌ ਇਕਿਆਸੀ ਦੇ ਵਿੱਚ ਉਹਨਾਂ ਦਾ ਵਿਆਹ ਵੀ ਹੋਇਆ ਆਪਣੀ ਪਤਨੀ ਨਾਲ ਅਤੇ ਉਹਨਾਂ ਦੇ ਸਿਰ ਦੇ ਉੱਤੇ ਬਹੁਤ ਕਬੀਲਦਾਰੀ ਪੈ ਚੁੱਕੀ ਸੀ। ਉੱਨੀ ਸੌ ਪਚਾਸੀ ਦੇ ਵਿੱਚ ਇਹਨਾਂ ਦੇ ਘਰ ਇਹਨਾਂ ਦੀ ਬੇਟੀ ਨੇ ਜਨਮ ਲਿਆ ਅਤੇ ਉਸ ਤੋਂ ਬਾਅਦ ਨਵਨੀਤ ਸਿੰਘ ਇਹਨਾਂ ਦੇ ਪੁੱਤਰ ਨੇ ਜਨਮ ਲਿਆ ਅਤੇ ਇਹ ਇੱਕ ਪਰਿਵਾਰ ਦੇ ਬੰਧਨ ਵਿੱਚ ਬੱਝ ਚੁੱਕੇ ਸਨ।
ਇਹਨਾਂ ਦੀ ਪਤਨੀ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਲਾਇਬ੍ਰੇਰੀ ਦੇ ਵਿੱਚ ਨੌਕਰੀ ਮਿਲੀ ਕਾਰਨ ਇਹ ਪਰਿਵਾਰ ਦੀਆਂ ਕਬੀਲਦਾਰੀਆਂ ਤੋਂ ਥੋੜ੍ਹਾ ਸੁਰਖਰੂ ਹੋ ਗਏ ਅਤੇ ਇਹ ਸਿੱਖ ਧਰਮ ਦੇ ਲਈ ਆਪਣੇ ਕੰਮ ਕਰਨ ਲਈ ਵੱਧ ਚੜ੍ਹ ਕੇ ਹਿੱਸਾ ਲੈਣ ਲੱਗੇ। ਕੌਮ ਦੇ ਧਰਨੇ ਅਤੇ ਮੁਜ਼ਾਹਰਿਆਂ ਦੇ ਵਿੱਚ ਹਿੱਸਾ ਲੈਣ ਦੇ ਕਾਰਨ ਉਹ ਸਰਕਾਰ ਦੀ ਹਮੇਸ਼ਾ ਨਿਗਾਹ ਦੇ ਵਿੱਚ ਰਹਿੰਦੇ ਸਨ ਅਤੇ ਇਸੀ ਦੌਰਾਨ ਇਸੀ ਦੌਰਾਨ ਉੱਨੀ ਸੌ ਨੱਬੇ ਦੇ ਵਿੱਚ ਇਹਨਾਂ ਦੇ ਛੋਟੇ ਭਰਾ, ਜੋ ਕਿ ਇੰਗਲੈਂਡ ਦੇ ਵਿੱਚ ਰਹਿੰਦੇ ਸਨ, ਉਹਨਾਂ ਦਾ ਵਿਆਹ ਆ ਗਿਆ ਅਤੇ ਇਹ ਆਪਣਾ ਪਾਸਪੋਰਟ ਰੀਨਿਊ ਕਰਾ ਕੇ ਇੰਗਲੈਂਡ ਗਏ ਆਪਣੇ ਭਰਾ ਦੇ ਵਿਆਹ ਦੇ ਵਿੱਚ ਹਿੱਸਾ ਲੈਣ ਦੇ ਲਈ। ਜਦ ਉਹ ਇੰਗਲੈਂਡ, ਉਹਨਾਂ ਨੂੰ ਪਤਾ ਲੱਗਿਆ ਕਿ ਜੇ ਉਹ ਇੰਗਲੈਂਡ ਨਾ ਆਉਂਦੇ ਤਾਂ ਪੁਲਿਸ ਨੇ ਉਹਨਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲੈਣਾ ਸੀ, ਕਿਉਂਕਿ ਪੁਲਿਸ ਨਹੀਂ ਚਾਹੁੰਦੀ ਸੀ ਕਿ ਜਸਵੰਤ ਸਿੰਘ ਜੀ ਖਾਲੜਾ ਵਰਗਾ ਪੜ੍ਹਿਆ ਲਿਖਿਆ ਇਨਸਾਨ ਵਿਦੇਸ਼ਾਂ ਵਿੱਚ ਜਾ ਕੇ ਉਹਨਾਂ ਦੇ ਕਾਲੇ ਕਾਰਨਾਮਿਆਂ ਦੇ ਚਿੱਠੇ ਖੋਲ੍ਹੇ ਅਤੇ ਜਿਹੜੇ ਉੱਥੇ ਸਿੱਖ ਵੱਸ ਰਹੇ ਹਨ ਅਤੇ ਹੋਰ ਲੋਕਾਂ ਨੂੰ ਜਾਗਰੂਕ ਕਰੇ। ਅਤੇ ਇਸੀ ਦੌਰਾਨ ਉਹਨਾਂ ਨੂੰ ਸਮਝ ਆਈ ਕਿ ਜੋ ਵੀ ਸਿੱਖਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਹੋ ਰਹੇ ਹਨ, ਇਸ ਨੂੰ ਕੌਮਾਂਤਰੀ ਪੱਧਰ 'ਤੇ ਚੱਕਣਾ ਚਾਹੀਦਾ ਹੈ। ਅਤੇ ਇੰਗਲੈਂਡ ਦੇ ਵਿੱਚ ਰਹਿ ਕੇ ਉਹਨਾਂ ਨੇ ਵੱਖ-ਵੱਖ ਦੇਸ਼ਾਂ ਨੂੰ ਜੋ ਵੀ ਪੰਜਾਬ ਦੇ ਵਿੱਚ ਸਿੱਖਾਂ ਦੇ ਉੱਤੇ ਤਸ਼ੱਦਦ ਹੋ ਰਹੇ ਹਨ, ਉਹਨਾਂ ਬਾਰੇ ਚਿੱਠੀਆਂ ਲਿਖਣੀਆਂ ਅਤੇ ਆਰਟੀਕਲ ਲਿਖਣੇ ਸ਼ੁਰੂ ਕਰ ਦਿੱਤੇ। ਉਹ ਇੰਗਲੈਂਡ ਦੇ ਵਿੱਚ ਵਿਜ਼ਟਰ ਵੀਜ਼ੇ 'ਤੇ ਗਏ ਸਨ, ਤਾਂ ਕਰਕੇ ਉਹ ਛੇ ਮਹੀਨੇ ਤੋਂ ਜ਼ਿਆਦਾ ਉੱਥੇ ਨਹੀਂ ਰੁਕ ਸਕਦੇ ਸਨ। ਤਾਂ ਕਰਕੇ ਉਹਨਾਂ ਨੇ ਉੱਥੇ ਰਾਜਨੀਤਿਕ ਪਨਾਹ ਮੰਗੀ ਕਿ ਉਹ ਇੱਥੇ ਰਹਿਣਾ ਚਾਹੁੰਦੇ ਹਨ, ਤਾਂ ਕਰਕੇ ਉਹ ਆਪਣੇ ਸਿੱਖਾਂ ਦਾ ਵੱਧ ਤੋਂ ਵੱਧ ਮਸਲੇ ਚੱਕ ਸਕਣ। ਉਹਨਾਂ ਨੇ ਨਾਲ ਹੀ ਇਹ ਗੱਲ ਵੀ ਕਹੀ ਕਿ ਉਹ ਸਦਾ ਲਈ ਇੱਥੇ ਨਹੀਂ ਰਹਿਣਾ ਚਾਹੁੰਦੇ। ਤਾਂ ਉਹਨਾਂ ਦੀ ਗੱਲ ਨੂੰ ਮੰਨਦੇ ਹੋਏ ਬ੍ਰਿਟਿਸ਼ ਸਰਕਾਰ ਨੇ ਉਹਨਾਂ ਨੂੰ ਉੱਥੇ ਰਹਿਣ ਦੇ ਲਈ ਇਜਾਜ਼ਤ ਦਿੱਤੀ ਅਤੇ ਉਹਨਾਂ ਨੇ ਉੱਥੇ ਚੜ੍ਹ ਕੇ ਵੱਧ ਉੱਥੇ ਰਹਿ ਕੇ ਵੱਧ ਚੜ੍ਹ ਕੇ ਸਿੱਖਾਂ ਦੇ ਲਈ ਸੰਘਰਸ਼ ਕੀਤਾ ਅਤੇ ਦੁਨੀਆ ਨੂੰ ਜੋ ਸਿੱਖਾਂ ਦੇ ਉੱਤੇ ਤਸ਼ੱਦਦ ਹੋ ਰਹੇ ਹਨ, ਉਸ ਬਾਰੇ ਜਾਣਕਾਰੀ ਦਿੱਤੀ। ਪਰ ਜਿਵੇਂ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ, ਇਸ ਤੋਂ ਬਾਅਦ ਬੇਅੰਤ ਸਿੰਘ ਦੀ ਸਰਕਾਰ ਪੰਜਾਬ ਦੇ ਵਿੱਚ ਆ ਗਈ। ਉਸ ਸਮੇਂ ਪੰਜਾਬ ਦੇ ਵਿੱਚ ਬੇਅੰਤ ਸਿੰਘ ਦੀ ਸਰਕਾਰ ਨੂੰ ਇੱਕ ਨਜਾਇਜ਼ ਸਰਕਾਰ ਵੀ ਕਿਹਾ ਜਾਂਦਾ ਸੀ, ਕਿਉਂਕਿ ਖਾੜਕੂ ਸਿੰਘਾਂ ਦੇ ਸੰਘਰਸ਼ ਕਰਕੇ ਪੰਜਾਬ ਦੇ ਵਿੱਚੋਂ ਇੱਕ ਕਰੋੜ ਬੱਤੀ ਲੱਖ ਚੋਂ ਸਿਰਫ ਬੱਤੀ ਲੋਕਾਂ ਨੇ ਹੀ ਵੋਟਾਂ ਪਾ ਕੇ ਸਰਕਾਰ ਨੂੰ ਬਣਾਇਆ ਸੀ, ਜਿਸ ਵਿੱਚ ਕਾਂਗਰਸ ਨੂੰ ਤੇਰ੍ਹਾਂ ਲੱਖ ਵੋਟਾਂ ਪਈਆਂ ਸਨ। ਇਹ ਭਾਰਤ ਦੇ ਇਤਿਹਾਸ ਵਿੱਚ ਪਹਿਲੀ ਵਾਰ ਸੀ। ਕਦੇ ਵੀ ਇੰਨੀ ਘੱਟ ਵੋਟਾਂ ਨਾਲ ਕੋਈ ਵੀ ਸਰਕਾਰ ਨਹੀਂ ਬਣੀ ਸੀ। ਇਸ ਕਰਕੇ ਇਸ ਸਰਕਾਰ ਨੂੰ ਧੱਕੇਸ਼ਾਹੀ ਦੀ ਸਰਕਾਰ ਜਾਂ ਨਜਾਇਜ਼ ਸਰਕਾਰ ਕਿਹਾ ਜਾਂਦਾ ਸੀ। ਫਿਰ ਇਸੀ ਦੌਰਾਨ ਸਰਕਾਰ ਨੇ ਪੁਲਿਸ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਵੀ ਉਹ ਕਿਸੇ ਵੀ ਸਿੱਖ ਨੂੰ ਕਿਤੇ ਵੀ ਫੜ ਕੇ ਮਾਰ ਸਕਦੇ ਹਨ। ਕੁਝ ਲੋਕਾਂ ਨੂੰ ਮਾਰਨਾ ਜ਼ਰੂਰੀ ਸੀ, ਪਰ ਸਾਰੇ ਲੋਕਾਂ ਨੂੰ ਜਿਨ੍ਹਾਂ ਨੂੰ ਵੀ ਮਾਰਿਆ ਉਹ ਨਜਾਇਜ਼ ਸੀ। ਅਸੀਂ ਇਸੇ ਦੌਰਾਨ ਇਸੇ ਦੌਰਾਨ ਪੁਲਿਸ ਹਰ ਇੱਕ ਸਿੱਖ ਨੂੰ ਫੜ ਫੜ ਗੋਲੀਆਂ ਨਾਲ ਮਾਰਨ ਲੱਗੀ ਅਤੇ ਬਹੁਤ ਜ਼ਿਆਦਾ ਤਸ਼ੱਦਦ ਢਾਉਣ ਲੱਗੀ। ਇੱਥੋਂ ਤੱਕ ਕਿ ਜਿਨ੍ਹਾਂ ਨੂੰ ਉਹ ਮਾਰਦੇ ਸਨ, ਉਹ ਉਹਨਾਂ ਦੇ ਪਰਿਵਾਰਾਂ ਨੂੰ ਵੀ ਸੌਂਪਦੇ ਨਹੀਂ ਸਨ। ਉਹ ਅੰਨ ਉਹ ਅੰਨ ਛਪਾਤੀਆਂ ਕਹਿ ਕੇ ਉਹਨੂੰ ਪੁਲਿਸ ਦੀ ਵੈਨਾਂ ਵਿੱਚ ਭਰ ਕੇ ਉਹਨਾਂ ਨੂੰ ਜਾ ਕੇ ਫੂਕ ਦਿੰਦੇ ਸਨ ਜਾਂ ਵੱਢ ਕੇ ਕਿਤੇ ਸਿੱਟ ਦਿੰਦੇ ਸਨ। ਇਸੀ ਦੌਰਾਨ ਭਾਵੇਂ ਜਸਵੰਤ ਸਿੰਘ ਖਾਲੜਾ ਜੀ ਨੂੰ ਇੰਗਲੈਂਡ ਦੇ ਵਿੱਚ ਰਹਿਣ ਦੀ ਮਨਜ਼ੂਰੀ ਮਿਲ ਗਈ ਸੀ, ਪਰ ਜੋ ਪੰਜਾਬ ਦੇ ਵਿੱਚ ਸਿੱਖਾਂ ਦੇ ਨਾਲ ਤਸ਼ੱਦਦ ਹੋ ਰਿਹਾ ਸੀ। ਇਸ ਕਰਕੇ ਉਹਨਾਂ ਨੇ ਫੈਸਲਾ ਬਣਾਇਆ ਕਿ ਉਹ ਪੰਜਾਬ ਜਾ ਕੇ ਉਹਨਾਂ ਦੀ ਹੱਕ ਅਤੇ ਸੱਚ ਦੀ ਆਵਾਜ਼ ਲਈ ਲੜਨਗੇ ਅਤੇ ਜੋ ਉੱਥੇ ਸੰਘਰਸ਼ ਚੱਲ ਰਿਹਾ ਹੈ ਉਸ ਵਿੱਚ ਜਾ ਕੇ ਭਾਗ ਲੈਣਗੇ। ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਕਰਦੇ ਹੋਇਆਂ ਜਾਨ ਦੀ ਪਰਵਾਹ ਕਰਦੇ ਬਿਨਾਂ ਵੀ ਇਸ ਗੱਲ ਲਈ ਉਹਨਾਂ ਨੇ ਹਾਮੀ ਭਰੀ ਅਤੇ ਉਹ ਪੰਜਾਬ ਜਾਣ ਦੇ ਲਈ ਤਿਆਰ ਹੋ ਗਏ, ਜਦ ਕਿ ਉਹਨਾਂ ਨੂੰ ਪਤਾ ਸੀ ਕਿ ਪੰਜਾਬ ਦੇ ਵਿੱਚ ਕਿੰਨਾ ਖਤਰਾ ਹੈ। ਫਿਰ ਉਹਨਾਂ ਨੇ ਮਨ ਬਣਾ ਕੇ ਹੋਮ ਆਫਿਸ ਤੋਂ ਆਪਣਾ ਪਾਸਪੋਰਟ ਮੰਗਾ ਲਿਆ ਅਤੇ ਜੇ ਚਾਹੁੰਦੇ ਤਾਂ ਯੂਕੇ ਦੇ ਵਿੱਚੋਂ ਵੀ ਰਹਿ ਕੇ ਇਸ ਸੰਘਰਸ਼ ਲਈ ਲੜ ਸਕਦੇ ਸਨ, ਪਰ ਉਹਨਾਂ ਨੇ ਆਪਣੇ ਲੋਕਾਂ ਦੇ ਵਿੱਚ ਜਾ ਕੇ ਆਪਣੀ ਹੱਕ ਅਤੇ ਸੱਚ ਦੀ ਆਵਾਜ਼ ਚੱਕਣ ਦਾ ਫੈਸਲਾ ਬਣਾਇਆ ਅਤੇ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕੀਤੀ। ਉਹਨਾਂ ਨੂੰ ਪਤਾ ਸੀਗਾ ਵੀ ਜੇ ਇਸ ਬੇਇਨਸਾਫੀ ਲਈ ਲੜਨਾ ਹੈ ਤਾਂ ਉਹਨਾਂ ਨੂੰ ਵੱਧ ਤੋਂ ਵੱਧ ਸਬੂਤ ਇਕੱਠੇ ਕਰਨੇ ਪੈਣਗੇ, ਜੋ ਕਿ ਕੇ ਪੀ ਐਸ ਗਿੱਲ, ਜਿਸ ਨੇ ਬਹੁਤ ਹੀ ਜ਼ਿਆਦਾ ਆਤੰਕ ਮਚਾਇਆ ਹੋਇਆ ਸੀ ਪੰਜਾਬ ਦੇ ਅੰਦਰ, ਉਹ ਇੱਕ ਖੜਕੂ ਸਿੰਘ ਨੂੰ ਫੜਨ ਦੇ ਲਈ ਕਿੰਨੇ ਹੀ ਬੇਗੁਨਾਹਾਂ ਸਿੰਘਾਂ ਨੂੰ ਮਾਰ ਦਿੰਦਾ ਸੀ। ਇਸੇ ਦੌਰਾਨ ਹੀ ਇੱਕ ਬਹਿਲਾਂ ਪਿੰਡ ਦੇ ਵਿੱਚ ਉਹਨਾਂ ਨੇ ਤਿੰਨ ਖੜਕੂ ਸਿੰਘ ਫੜਨ ਦੇ ਲਈ ਪੰਜ ਹੋਰ ਛੇ ਪਿੰਡ ਵਾਸੀ ਮਾਰ ਦਿੱਤੇ ਸਨ। ਇਸ ਪਿੰਡ ਵਿੱਚ ਤਿੰਨ ਖੜਕੂ ਸਿੰਘ ਫੜਨ ਦੇ ਲਈ ਉਹਨਾਂ ਨੇ ਹਜ਼ਾਰ ਤੋਂ ਵੱਧ ਪੁਲਿਸ ਕਰਮਚਾਰੀ ਲੈ ਕੇ ਆਂਦੇ ਅਤੇ ਇੱਥੇ ਅਣਮਨੁੱਖੀ ਤਸ਼ੱਦਦ ਢਾਇਆ ਅਤੇ ਛੇ ਬੇਗੁਨਾਹ ਮਾਰ ਕੇ ਉਹਨਾਂ ਨੇ ਤਿੰਨ ਖੜਕੂ ਸਿੰਘ ਮਾਰ ਦਿੱਤੇ। ਇਸ ਮਾਮਲੇ ਤੋਂ ਬਾਅਦ ਐਸ ਐਸ ਪੀ ਸੰਧੂ ਨੇ ਕਿਹਾ ਸੀਗਾ ਵੀ ਇਹ ਨੌ ਦੇ ਨੌ ਹੀ ਬਹੁਤ ਖਤਰਨਾਕ ਅੱਤਵਾਦੀ ਸਨ, ਜਦ ਕਿ ਇਹਨਾਂ ਦੇ ਵਿੱਚੋਂ ਛੇ ਬੇਕਸੂਰ ਅਤੇ ਬੇਗੁਨਾਹ ਸਨ। ਉਹਨਾਂ ਨੇ ਕਦੇ ਵੀ ਕਿਸੇ ਵੀ ਅੱਤਵਾਦੀ ਗਤੀਵਿਧੀ ਵਿੱਚ ਜਾਂ ਕਿਸੇ ਵੀ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਕੰਮ ਵਿੱਚ ਆਪਣਾ ਹਿੱਸਾ ਨਹੀਂ ਲਿਆ ਸੀ। ਪਰ ਉਸ ਸਮੇਂ ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਸੀਗਾ, ਤਾਂ ਕਰਕੇ ਇਹ ਆਪਣੀ ਮਨਮਰਜ਼ੀ ਕਰਕੇ ਜਿਹਨੂੰ ਵੀ ਚਾਹੁੰਦੇ ਸਨ ਆਪਣੀ ਤਰੱਕੀ ਦੇ ਲਈ ਮਾਰ ਦਿੰਦੇ ਸਨ। ਜਦ ਭਾਈ ਜਸਵੰਤ ਸਿੰਘ ਜੀ ਨੂੰ ਇਹ ਪਤਾ ਲੱਗਿਆ ਤਾਂ ਉਹ ਇਸ ਪਿੰਡ ਦੇ ਵਿੱਚ ਗਏ ਅਤੇ ਉਹਨਾਂ ਨੇ ਸਾਰੇ ਸਬੂਤ ਇਕੱਠੇ ਕਰਕੇ ਮੀਡੀਆ ਦੇ ਸਾਹਮਣੇ ਉਜਾਗਰ ਕਰ ਦਿੱਤੇ। ਇਸ ਤੋਂ ਬਾਅਦ ਐਸ ਐਸ ਪੀ ਦਾ ਝੂਠ ਨੰਗਾ ਹੋ ਗਿਆ। ਇਸ ਪਿੱਛੇ ਜਸਵੰਤ ਸਿੰਘ ਖਾਲੜਾ ਜੀ ਦੀ ਬਹੁਤ ਮਿਹਨਤ ਸੀ। ਉਹਨਾਂ ਨੇ ਬਹੁਤ ਹੀ ਜ਼ਿਆਦਾ ਬਰੀਕੀ ਦੇ ਨਾਲ ਇਕੱਲੇ ਇਕੱਲੇ ਤੱਤ ਨੂੰ ਇਕੱਠਾ ਕਰਕੇ ਮੀਡੀਆ ਦੇ ਫਿਰ ਜਸਵੰਤ ਸਿੰਘ ਜੀ ਖਾਲੜਾ ਜੀ ਨੇ ਸੋਚਿਆ ਕਿ ਜੋ ਉਸ ਦੇ ਦੋ ਦੋਸਤਾਂ ਬਾਰੇ ਨਹੀਂ ਪਤਾ ਲੱਗ ਰਿਹਾ, ਕਿ ਕਿਤੇ ਉਹਨਾਂ ਨੂੰ ਵੀ ਇਹਨਾਂ ਨੇ ਅੱਤਵਾਦੀ ਕਹਿ ਕੇ ਤਾਂ ਨਹੀਂ ਮਾਰ ਦਿੱਤਾ। ਇਹ ਮੁੱਦਾ ਉਸ ਸਮੇਂ ਇੰਨਾ ਵੱਡਾ ਸੀ ਕਿ ਹਰ ਇੱਕ ਲੋਕ, ਹਰ ਇੱਕ ਬੰਦਾ ਇਸ ਬਾਰੇ ਬੋਲਣ ਅਤੇ ਪੁੱਛਣ ਅਤੇ ਜਾਣਨ ਅਤੇ ਜਾਣਕਾਰੀ ਦੇਣ ਤੋਂ ਬਹੁਤ ਜ਼ਿਆਦਾ ਡਰਦਾ ਸੀ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਕਿਤੇ ਸਾਨੂੰ ਵੀ ਅੱਤਵਾਦੀ ਕਹਿ ਕੇ ਇਹ ਲੋਕਾਂ ਵਾਂਗੂ ਮਾਰ ਕੇ ਨਾ ਸਿੱਟ ਦੇਣ, ਕਿਉਂਕਿ ਉਦੋਂ ਕੋਈ ਵੀ ਪੁੱਛਗਿੱਛ, ਕੋਈ ਵੀ ਤਰ੍ਹਾਂ ਦੀ ਪੁੱਛਗਿੱਛ ਕਰਨ ਤੋਂ ਹਰ ਕੋਈ ਡਰਦਾ ਹੁੰਦਾ ਸੀ ਅਤੇ ਇਹਨਾਂ ਦੀ ਆਪਣੀ ਮਨਮਰਜ਼ੀ ਚੱਲਦੀ ਹੁੰਦੀ ਸੀ। ਇਸੀ ਦੌਰਾਨ ਭਾਈ ਜਸਵੰਤ ਸਿੰਘ ਜੀ ਖਾਲੜਾ ਜੀ ਨੇ ਇੱਕ ਬੰਦੇ ਨਾਲ, ਜਸਪਾਲ ਸਿੰਘ ਨਾਲ ਮਿਲ ਕੇ ਹਿਊਮਨ ਰਾਈਟ, ਮਨੁੱਖੀ ਦਾ ਅਧਿਕਾਰ ਦੇ ਤਹਿਤ ਮਿਲ ਕੇ ਕੰਮ ਕਰਨਾ ਸ਼ੁਰੂ ਕੀਤਾ ਅਤੇ ਵੱਧ ਤੋਂ ਵੱਧ ਸਬੂਤ ਇਕੱਠੇ ਕਰਨ ਅਤੇ ਲੋਕਾਂ ਅੱਗੇ ਦੱਸਣ ਦੀ ਹਿੰਮਤ ਅਤੇ ਜਜ਼ਬਾ ਲੈ ਕੇ ਆਂਦਾ। ਫਿਰ ਇੱਕ ਦਿਨ ਉਹਨਾਂ ਦੇ ਦਿਮਾਗ ਦੇ ਵਿੱਚ ਗੱਲ ਆਈ ਵੀ ਜੋ ਵੀ ਇਹ ਅਣਪਛਾਤੀਆਂ ਲਾਸ਼ਾਂ ਕਹਿ ਕੇ ਸਾੜ ਰਹੇ ਹਨ, ਉਸ ਦਾ ਕਿਤੇ ਨਾ ਕਿਤੇ ਤਾਂ ਰਿਕਾਰਡ ਹੋਵੇਗਾ। ਅਗਰ ਜੇ ਉਹਨਾਂ ਨੂੰ ਰਿਕਾਰਡ ਮਿਲ ਜੇ ਤਾਂ ਉਹਨਾਂ ਨੂੰ ਬਹੁਤ ਸਾਰੇ ਸਬੂਤ ਮਿਲ ਸਕਦੇ ਹਨ।
ਉਹਨਾਂ ਨੇ ਇੱਕ ਅੰਮ੍ਰਿਤਸਰ ਦਾ ਸ਼ਮਸ਼ਾਨ ਘਾਟ ਚੁਣਿਆ ਅਤੇ ਇੱਕ ਪਲਾਨ ਬਣਾਇਆ ਕਿ ਉਹ ਉੱਥੇ ਦੋ ਲੋਕਾਂ ਨੂੰ ਭੇਜਣਗੇ ਅਤੇ ਉਹ ਉੱਥੇ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਕਹਿਣਗੇ ਵੀ ਇੱਥੇ ਪੁਲਿਸ ਵਾਲੇ ਬੰਦੇ ਆਉਣਗੇ ਅਤੇ ਉਹਨਾਂ ਨੇ ਕੁਝ ਜਾਂਚ ਅਤੇ ਪੜਤਾਲ ਕਰਨੀ ਹੈ। ਅਤੇ ਜੋ ਉੱਥੋਂ ਦੇ ਕਰਮਚਾਰੀ ਸਨ, ਉਸ ਦੀ ਗੱਲ ਉੱਤੇ ਯਕੀਨ ਕਰਦੇ ਹਨ ਅਤੇ ਫਿਰ ਭਾਈ ਜਸਵੰਤ ਸਿੰਘ ਖਾਲੜਾ ਜੀ ਉੱਥੇ ਆਪ ਜਾਂਦੇ ਹਨ ਅਤੇ ਸਾਰੇ ਸਬੂਤ ਇਕੱਠੇ ਕਰਦੇ ਹਨ ਵੀ ਕਿਵੇਂ ਪੁਲਿਸ ਕਰਮਚਾਰੀ ਇੱਥੇ ਲਾਸ਼ਾਂ ਲੈ ਕੇ ਆਉਂਦੇ ਹਨ ਅਤੇ ਉਹਨਾਂ ਨੂੰ ਫੂਕਦੇ ਹਨ ਅਤੇ ਉਹਨਾਂ ਦਾ ਨਾਮ, ਉਹਨਾਂ ਦਾ ਐਡਰੈਸ, ਇਹ ਸਾਰਾ ਕੁਝ ਪਤਾ ਕਰਕੇ ਉਹ ਇੱਕ ਕਾਪੀ ਉੱਤੇ ਲਿਖ ਲੈਂਦੇ ਹਨ ਅਤੇ ਇਹ ਉਹਨਾਂ ਲਈ। ਉਦੋਂ ਹੀ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਪਤਾ ਲੱਗਿਆ ਬਈ ਕਿਵੇਂ ਪੁਲਿਸ ਵਾਲੇ ਦਸ ਦਸ ਜਾਂ ਟਰੱਕ ਭਰ ਕੇ ਲਾਸ਼ਾਂ ਲੈ ਕੇ ਆਉਂਦੇ ਸਨ ਅਤੇ ਇੱਥੇ ਸਾੜ ਕੇ ਅੱਧ ਸੜੀਆਂ ਲਾਸ਼ਾਂ ਨੂੰ ਜਾਂ ਤਾਂ ਨਹਿਰ ਦੇ ਵਿੱਚ ਜਾਂ ਰਾਜਸਥਾਨ ਸਿੱਟ ਆਉਂਦੇ ਸਨ। ਇਹ ਅੱਧ ਸੜੀਆਂ ਲਾਸ਼ਾਂ ਨੂੰ ਕਦੇ ਕੁੱਤੇ ਚੱਕ ਕੇ ਇੱਧਰ ਕਦੇ ਉੱਧਰ ਲੈ ਜਾਂਦੇ ਸਨ। ਤੁਸੀਂ ਆਪ ਹੀ ਸੋਚ ਸਕਦੇ ਹੋਵੋਗੇ ਵੀ ਕਿੰਨਾ ਡਰਾਵਣਾ ਸੀਨ ਹੋਵੇਗਾ, ਅੱਧ ਸੜੀਆਂ ਲਾਸ਼ਾਂ ਸਵੇਰੇ ਉੱਠਦੇ ਤੁਹਾਡੇ ਸਾਹਮਣੇ ਪਈਆਂ ਹੋਣ, ਕਿਸੇ ਦੀ ਲੱਤ, ਕਿਸੇ ਦੀ ਬਾਂਹ, ਕਿਸੇ ਦਾ ਕੀ। ਇਹ ਬਹੁਤ ਹੀ ਵੱਡਾ ਇੱਕ ਮਨੁੱਖੀ ਤਸ਼ੱਦਦ ਸੀ ਜੋ ਉਸ ਨੇ ਭਾਈ ਜਸਵੰਤ ਸਿੰਘ ਜੀ ਖਾਲੜਾ ਦੇ ਮਨ ਦੇ ਉੱਤੇ ਬਹੁਤ ਡੂੰਘਾ ਅਸਰ ਕੀਤਾ ਅਤੇ ਉਹਨਾਂ ਨੇ ਇਹ ਮਨ ਬਣਾ ਲਿਆ ਵੀ ਭਾਵੇਂ ਹੁਣ ਉਹਨਾਂ ਦੀ ਜਾਨ ਚਲੇ ਜਾਵੇ, ਪਰ ਉਹ ਜ਼ਰੂਰ ਇਹਨਾਂ ਲੋਕਾਂ ਨੂੰ ਇਨਸਾਫ ਦਿਵਾ ਕੇ ਹਟਣਗੇ। ਉਹਨਾਂ ਨੇ ਉੱਥੇ ਨਿੱਕੇ ਤੋਂ ਨਿੱਕੇ ਸਬੂਤ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ, ਜਿਵੇਂ ਕਿ ਉਹਨਾਂ ਨੇ ਪਤਾ ਕੀਤਾ ਵੀ ਇਹ ਜਿਹੜੀਆਂ ਲੱਕੜੀਆਂ ਇਹ ਕਿੱਥੋਂ ਆਉਂਦੀਆਂ ਸਨ। ਇਸ ਤੋਂ ਪਤਾ ਲੱਗ ਸਕਦਾ ਹੈ ਵੀ ਕਿੰਨੇ ਮਾਤਰਾ ਦੇ ਵਿੱਚ ਲੋਕ ਇੱਥੇ ਆ ਕੇ ਸਾੜੇ ਜਾਂਦੇ ਸਨ। ਇਕੱਲੇ ਅੰਮ੍ਰਿਤਸਰ ਵਿੱਚ ਹੀ ਜਸਵੰਤ ਸਿੰਘ ਖਾਲੜਾ ਜੀ ਨੂੰ ਛੇ ਹਜ਼ਾਰ ਸਤਾਰਾਂ ਅਣਪਛਾਤੇ ਲੋਕਾਂ ਦੀਆਂ ਲਾਸ਼ਾਂ ਦੀ ਸੂਚੀ ਮਿਲ ਗਈ ਸੀ। ਇਹ ਇਕੱਲਾ ਹੀ ਅੰਮ੍ਰਿਤਸਰ ਦਾ ਹੀ ਬਾਇਓਡਾਟਾ ਸੀਗਾ। ਤੁਸੀਂ ਆਪ ਹੀ ਸੋਚ ਸਕਦੇ ਹੋਵੋਗੇ ਬਾਕੀ ਜ਼ਿਲ੍ਹਿਆਂ ਅਤੇ ਬਾਕੀ ਸਟੇਟਾਂ ਦੇ ਅੰਦਰ ਕਿੰਨੇ ਸਿੱਖ ਬੇਗੁਨਾਹ ਮਾਰੇ ਗਏ ਹਨ, ਜਿਨ੍ਹਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਹੋਵੇਗਾ। ਪਰ ਇਸ ਤੋਂ ਅਗਲੇ ਦਿਨ ਹੀ ਕੇ ਪੀ ਐਸ ਗਿੱਲ ਨੇ ਇਹ ਦਾਅਵਾ ਕਰਕੇ ਇਸ ਦਾਅਵੇ ਨੂੰ ਰੱਦ ਕਰ ਦਿੱਤਾ ਕਿ ਇਹ ਜਿੰਨੇ ਵੀ ਲੋਕ ਹਨ, ਵਿਦੇਸ਼ਾਂ ਵਿੱਚ ਰਹਿ ਕੇ ਚੰਗੀ ਕਮਾਈ ਕਰਕੇ ਆਪਣੇ ਪਰਿਵਾਰਾਂ ਨੂੰ ਪੈਸੇ ਭੇਜ ਰਹੇ ਹਨ ਅਤੇ ਜੋ ਵੀ ਜਸਵੰਤ ਸਿੰਘ ਜੀ ਖਾਲੜਾ ਵੱਲੋਂ ਡਾਟਾ ਦਿੱਤਾ ਜਾ ਰਿਹਾ ਹੈ, ਇਹ ਸਭ ਝੂਠ ਹੈ। ਪਰ ਅਗਲੇ ਦਿਨ ਹੀ ਜਸਵੰਤ ਸਿੰਘ ਖਾਲੜਾ ਜੀ ਨੇ ਸਬੂਤਾਂ ਸਮੇਤ ਕੈ ਪ੍ਰੈਸ ਕਾਨਫਰੰਸ ਕਰਕੇ ਕੇ ਪੀ ਐਸ ਗਿੱਲ ਦੇ ਦਾਅਵੇ ਨੂੰ ਝੂਠਾ ਸਾਬਿਤ ਕੀਤਾ। ਇਸੇ ਦੌਰਾਨ ਹੀ ਸਾਰੀ ਪੁਲਿਸ ਵਿੱਚ ਹਾਹਾਕਾਰ ਮਚ ਗਈ। ਫਿਰ ਇਹਨਾਂ ਨੇ ਕੈਨੇਡਾ ਦੀ ਫੇਰੀ ਦੌਰਾਨ ਉੱਨੀ ਸੌ ਪਚਾਨਵੇਂ ਵਿੱਚ ਅੰਟਾਰੀਓ ਦੇ ਗੁਰਦੁਆਰੇ ਵਿੱਚ ਭਾਸ਼ਣ ਦਿੱਤਾ, ਜਿਸ ਦੀ ਜਿਸ ਦੀ ਵੀਡੀਓ ਅੱਜ ਵੀ ਇੰਟਰਨੈਟ ਦੇ ਉੱਤੇ ਅਵੇਲੇਬਲ ਹੈ ਅਤੇ ਸਾਰੇ ਲੋਕ ਦੇਖਦੇ ਹਨ ਅਤੇ ਦੇਖ ਅਗਰ ਤੁਸੀਂ ਵੀ ਚਾਹੁੰਦੇ ਹੋ ਤਾਂ ਇੰਟਰਨੈਟ ਦੇ ਉੱਤੇ ਸਰਚ ਮਾਰ ਕੇ ਦੇਖ ਸਕਦੇ ਹਾਂ। ਉਹਨਾਂ ਨੇ ਸਾਰੇ ਤੱਥ ਇਸ ਆਪਣੇ ਭਾਸ਼ਣ ਦੌਰਾਨ ਲੋਕਾਂ ਅੱਗੇ ਉਜਾਗਰ ਕੀਤੇ ਅਤੇ ਲੋਕਾਂ ਨੂੰ ਜਾਗਰੂਕ ਕੀਤਾ।
ਇਹਨਾਂ ਨੇ World Sikh Organise of Canada ਦੇ ਸਾਹਮਣੇ ਪੰਜਾਬ ਦਾ ਕਾਲਾ ਸੱਚ ਉਜਾਗਰ ਕੀਤਾ ਅਤੇ ਲੋਕਾਂ ਅੱਗੇ ਇਨਸਾਫ ਦੀ ਗੁਹਾਰ ਲਾਈ ਅਤੇ ਵੱਧ ਚੜ੍ਹ ਕੇ ਇਨਸਾਫ ਦੇ ਜੰਗ ਵਿੱਚ ਹਿੱਸਾ ਲੈਣ ਲਈ ਅਪੀਲ ਕੀਤੀ। ਪਰ ਇੱਥੋਂ ਦੇ ਲੋਕਾਂ ਨੇ ਭਾਈ ਜਸਵੰਤ ਸਿੰਘ ਜੀ ਖਾਲੜਾ ਅੱਗੇ ਬੇਨਤੀ ਕੀਤੀ ਵੀ ਉਹ ਇੰਡੀਆ ਨਾ ਜਾਣ ਅਤੇ ਇੱਥੋਂ ਰਹਿ ਕੇ ਹੀ ਇਸ ਬੇਇਨਸਾਫੀ ਦੀ ਲੜਾਈ ਲੜਨ। ਪਰ ਜਸਵੰਤ ਸਿੰਘ ਖਾਲੜਾ ਜੀ ਨੇ ਪੂਰੇ ਪੱਕੇ ਪੈਰੀਂ ਵਾਪਸ ਪੰਜਾਬ ਜਾਣ ਦਾ ਫੈਸਲਾ ਕੀਤਾ। ਜਦੋਂ ਬੇਅੰਤ ਸਿੰਘ ਦੀ ਮੌਤ ਹੋਈ, ਉਸ ਤੋਂ ਬਾਅਦ ਪੰਜਾਬ ਦੇ ਫੇਰ ਹਾਲਾਤ ਖਰਾਬ ਹੋਏ। ਬੇਅੰਤ ਸਿੰਘ ਦੀ ਮੌਤ ਤੋਂ ਬਾਅਦ ਪੰਜਾਬ ਪੁਲਿਸ ਦੇ ਕੁਝ ਕਰਮਚਾਰੀਆਂ ਨੇ ਮੀਟਿੰਗ ਕੀਤੀ ਅਤੇ ਉਹਨਾਂ ਨੇ ਕਿਹਾ ਬਈ ਹੁਣ ਬਰਦਾਸ਼ਤ ਤੋਂ ਬਾਹਰ ਹੋ ਚੁੱਕਿਆ ਹੈ ਅਤੇ ਉਹ ਕਿਸੇ ਵੀ ਹੱਦ ਤੱਕ ਜਾਣਗੇ। ਫਿਰ ਦਿਨ ਆਇਆ ਪੰਜ ਸਤੰਬਰ ਉੱਨੀ ਸੌ ਪਚਾਨਵੇਂ, ਜਿਸ ਦਿਨ ਭਾਈ ਜਸਵੰਤ ਸਿੰਘ ਖਾਲੜਾ ਜੀ ਆਪਣੀ ਕਾਰ ਧੋ ਰਹੇ ਸਨ ਅਤੇ ਉਸੀ ਦੌਰਾਨ ਇੱਕ ਮਰੂਤੀ ਕਾਰ ਬਿਨਾਂ ਨੰਬਰ ਪਲੇਟਾਂ ਤੋਂ ਆਈ ਅਤੇ ਅੱਠ ਨੌਜਵਾਨ ਉਸ 'ਚੋਂ ਉਤਰੇ ਅਤੇ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਚੱਕ ਕੇ ਲੈ ਗਏ ਬਿਨਾਂ ਕੁਝ ਬੋਲੇ। ਕੁਝ ਹੀ ਸਮੇਂ ਦੇ ਅੰਦਰ ਇਹ ਖਬਰ ਅੱਗ ਵਾਂਗਰਾਂ ਪੰਜਾਬ ਦੇ ਵਿੱਚ ਫੈਲ ਗਈ ਅਤੇ ਜਸਪਾਲ ਸਿੰਘ ਜੀ ਨੇ ਸੀ ਐਮ ਤੱਕ ਵੀ ਪਹੁੰਚ ਕੀਤੀ ਇਸ ਇਸ ਕੇਸ ਦੇ ਇਨਸਾਫ ਲਈ। ਇਹ ਕੇਸ ਸੋਲਾਂ ਸਾਲ ਲੰਬਾ ਚੱਲਿਆ ਅਤੇ ਸੀ ਬੀ ਆਈ ਨੇ ਵੀ ਇਸ ਕੇਸ ਵਿੱਚ ਆਪਣਾ ਯੋਗਦਾਨ ਦਿੱਤਾ, ਪਰ ਸੋਲਾਂ ਸਾਲ ਬਾਅਦ ਸਾਨੂੰ ਇਹ ਇਨਸਾਫ ਮਿਲਿਆ ਕਿ ਉਹ ਅੱਠ ਬੰਦੇ ਸਨ, ਉਹਨਾਂ ਵਿੱਚੋਂ ਇੱਕ ਨੂੰ ਬੇਗੁਨਾਹ ਕਹਿ ਕੇ ਛੱਡ ਦਿੱਤਾ ਗਿਆ ਅਤੇ ਸੱਤ ਜਣਿਆਂ ਨੂੰ ਉਮਰ ਕੈਦ ਦੀ ਸਜ਼ਾ ਹੋਈ। ਭਾਈ ਜਸਵੰਤ ਸਿੰਘ ਜੀ ਖਾਲੜਾ ਜੀ ਦੇ ਕੇਸ ਵਿੱਚ ਜੋ ਗਵਾਹ ਸਨ, ਜੋ ਕਿ ਉਹਨਾਂ ਦੇ ਗਵਾਂਢੀ ਸਨ, ਉਹਨਾਂ ਨੂੰ ਵੀ ਡਰਾਇਆ ਅਤੇ ਧਮਕਾਇਆ ਗਿਆ ਅਤੇ ਗਵਾਹੀ ਵਾਪਸ ਲੈਣ ਲਈ ਕਈ ਲੋਕਾਂ ਵੱਲੋਂ ਮਜਬੂਰ ਕੀਤਾ ਗਿਆ। ਅਤੇ ਭਾਈ ਜਸਵੰਤ ਸਿੰਘ ਖਾਲੜਾ ਜਦੋਂ ਜਿਉਂਦੇ ਸਨ, ਉਦੋਂ ਵੀ ਉਹਨਾਂ ਨੂੰ ਧਮਕਾਇਆ ਗਿਆ ਕਿ ਜੋ ਵੀ ਉਹ ਇਹ ਇਨਵੈਸਟੀਗੇਸ਼ਨ ਕਰ ਰਹੇ ਹਨ, ਇਸ ਤੋਂ ਪਿੱਛੇ ਹਟ ਕੇ ਉਹ ਇੱਕ ਚੰਗੇ ਪੈਸੇ ਜਾਂ ਕਿਤੇ ਹੋਰ ਜਾ ਕੇ ਰਹਿ ਸਕਦੇ ਹਨ। ਪਰ ਭਾਈ ਜਸਵੰਤ ਸਿੰਘ ਜੀ ਖਾਲੜਾ ਜੀ ਨੇ ਆਪਣੀ ਜਾਨ ਦੀ ਪਰਵਾਹ ਕੀਤਿਆਂ ਬਿਨਾਂ ਵੀ ਇਸ ਕੇਸ ਦਾ ਵੱਧ ਚੜ੍ਹ ਕੇ ਸਬੂਤ ਇਕੱਠੇ ਕੀਤੇ ਅਤੇ ਆਪਣੀ ਜਾਨ ਗਵਾ ਲਈ। ਭਾਈ ਜਸਵੰਤ ਸਿੰਘ ਜੀ ਖਾਲੜਾ ਜੀ ਨੂੰ ਇਹਨਾਂ ਨੇ ਗੋਲੀ ਮਾਰ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਕੇ ਉਹਨਾਂ ਦੀ ਲਾਸ਼ ਨੂੰ ਹਰੀਕੇ ਪੱਤਣ ਵਿੱਚ ਸਿੱਟ ਦਿੱਤਾ ਗਿਆ ਅਤੇ ਉਹਨਾਂ ਨੂੰ ਅਣਛਪਾਤੇ ਕਹਿ ਕੇ ਇਸ ਕੇਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਇਹ ਇੱਕ ਪੰਜਾਬ ਦਾ ਬਹੁਤ ਹੀ ਵੱਡਾ ਅਤੇ ਬਹੁਤ ਹੀ ਮਾੜਾ ਸਮਾਂ ਸੀ, ਜਦੋਂ ਬਹੁਤ ਹੀ ਬੇਗੁਨਾਹ ਲੋਕ ਸਾਡੇ ਬੇਵਜ੍ਹਾ ਹੀ ਮਾਰ ਦਿੱਤੇ ਗਏ। ਸਾਨੂੰ ਸਾਰਿਆਂ ਨੂੰ ਇਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਧੰਨਵਾਦ।